ਨਮਸਕਾਰ ਜੀ, welcome Samana Today news. Samana ਸਦਰ ਥਾਣਾ ਪੁਲਿਸ ਵੱਲੋਂ ਚੋਰੀ ਦੇ ਪੰਜ ਮੋਟਰਸਾਈਕਲ ਸਮੇਤ ਦੋ ਚੋਰਾਂ ਨੂੰ ਕਾਬੂ ਕੀਤਾ ਗਿਆ। ਇਹ ਚੋਰੀ ਕਾਲੀ ਮਾਤਾ ਮੰਦਿਰ ਵੱਖ-ਵੱਖ ਜਗ੍ਹਾਵਾਂ ਤੋਂ ਚੋਰੀ ਕੀਤੀ ਸੀ। ਚੋਰੀ ਕਰਨ ਵਾਲੇ ਆਪਣਾ ਨਸ਼ਾ ਪੂਰਤੀ ਕਰਨ ਲਈ ਚੋਰੀ ਕਰਦੇ ਸੀ। ਥਾਣਾ ਮੁਖੀ ਅਵਤਾਰ ਸਿੰਘ ਨੇ ਦੱਸਿਆ ਕਿ ਚੋਰੀ ਕਰਨ ਵਾਲੇ ਚੋਰਾਂ ਦੀ ਪਹਿਚਾਣ ਪ੍ਰਭਜੋਤ ਸਿੰਘ, ਦਿਲਚੈਨ ਸਿੰਘ, ਪਿੰਡ ਕੋਟਲੀ ਘਨੌਰ, ਥਾਣਾ ਦਿੜਬਾ ਦੇ ਰਹਿਣ ਵਾਲੇ ਹਨ। ਇਹ ਦੋਨੋਂ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਮੋਟਰਸਾਈਕਲ ਰਿਕਵਰ ਕਰਾਏ ਨੇ, ਦੋ ਸਪਲੈਂਡਰ ਨੇ, ਦੋ ਡਿਸਕਵਰ ਨੇਗੇ, ਇੱਕ ਪਲੈਟੀਨਾ ਇਹਦੇ ਵਿੱਚ ਜਿਹੜਾ ਹੈਗਾ। ਇਹ ਇਹਨਾਂ ਨੇ ਵੱਖ-ਵੱਖ ਜਗ੍ਹਾ ਤੋਂ, ਕੁਝ ਅ, ਸਮਾਣੇ ਹਸਪਤਾਲ ਤੇ ਬੱਸ ਸਟੈਂਡ ਸਮਾਣੇ ਤੋਂ, ਇੱਕ ਰਜਿੰਦਰਾ ਹਸਪਤਾਲ ਪਟਿਆਲੇ ਤੋਂ ਤੇ ਕਾਲੀ ਦੇਵੀ ਮੰਦਿਰ ਤੋਂ ਤੇ ਇੱਕ ਇੱਕ ਘੱਗੇ ਤੋਂ। ਇਹਨੇ ਵੱਖ-ਵੱਖ ਜਗ੍ਹਾ ਤੋਂ ਇਹ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇਗੇ। ਇਹਨਾਂ ਦੇ ਜਿਹੜੇ ਇਹ ਬੈਕਗ੍ਰਾਉਂਡ ਵੀ ਕ੍ਰਿਮੀਨਲ ਹੈਗਾ ਤੇ ਇੱਕ ਹੈਗਾ ਪ੍ਰਭਜੋਤ ਸਿੰਘ, ਇੱਕ ਦਲਚੈਨ ਸਿੰਘ, ਇੱਕ ਘੱਗੇ ਆਪਣੇ ਹੈਗਾ ਕ- ਮੁਰਾ ਦਾ ਕੋਟਲੀ ਪਿੰਡ ਦਾ ਰਹਿਣ ਵਾਲਾ ਤੇ ਇੱਕ ਹੈਗਾ ਘਨੌਰ ਪਿੰਡ ਦਾ, ਥਾਣਾ ਦਿੜਬੇ ਦਾ। ਇਹ ਦੋਨੇ ਆਪ ਦੇ ਵਿੱਚ ਰਲ ਕੇ ਇਹ ਬਕ- ਚੋਰੀਆਂ ਕਰਕੇ ਇਹਦਾ ਆਪਣੇ ਨਸ਼ੇ ਨਸ਼ੇ ਦੀ ਪੂਰਤੀ ਲਈ ਵੇਚ ਕੇ ਅੱਗੇ ਉਹ ਕਰਦੇ ਸੀਗੇ।
ਹੋਰ ਵੀ ਕਿਤੇ ਮਾਮਲੇ ਦਰਜ ਇਹਨਾਂ ਪਹਿਲੇ ਵੀ?
ਦੇਖੋ, ਇਸ ਸੰਬੰਧੀ ਹਾਲੇ ਸਾਡੀ ਤਫਤੀਸ਼ ਹੈ ਜਿਹੜੀ ਹੈਗੀ ਉਹ ਜਾਰੀ ਆ, ਠੀਕ ਹੈ। ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੇ ਪਾਸੋਂ ਹੋਰ ਵੀ ਅਸੀਂ ਪੁੱਛਗਿੱਛ ਕਰਾਂਗੇ।
ਓਕੇ।